ਲੁਧਿਆਣੇ ਦੀ ਹੌਜ਼ਰੀ ਇੰਡਸਟਰੀ, ਜਿਸ ਦਾ ਇਤਿਹਾਸ ਲਗਭਗ ਸੌ ਸਾਲ ਪੁਰਾਣਾ ਹੈ। ਪੂਰੀ ਦੁਨੀਆ 'ਚ ਆਪਣੇ ਮਾਲ ਦੀ ਧੂਮ ਮਚਾਉਣ ਵਾਲੀ ਇਸ ਇੰਡਸਟਰੀ ਨੂੰ ਮਦਰ ਇੰਡਸਟਰੀ ਵੀ ਕਿਹਾ ਜਾਂਦਾ ਹੈ। ਬੇਸ਼ੱਕ ਲੁਧਿਆਣਾ ਦੇ ਬਣੇ ਮਾਲ ਨੂੰ ਕਾਫੀ ਪਸੰਦ ਵੀ ਕੀਤਾ ਜਾਂਦਾ ਹੈ, ਪਰ ਪਿਛਲੇ ਪੰਜ ਸਾਲਾਂ ਤੋਂ ਸ਼ਹਿਰ ਦਾ ਉਦਯੋਗਿਕ ਵਿਕਾਸ ਰੁਕਿਆ ਪਿਆ ਹੈ।
ਅਸੀਂ ਜਰਾਬ ਦੀ ਮਸ਼ੀਨ ਤੋਂ ਸ਼ੁਰੂ ਕਰਕੇ ਅੱਜ ਵਰਲਡ ਕਲਾਸ ਇੰਟਰਨੈਸ਼ਨਲ ਹਰੇਕ ਸੋਫਿਸਟੀਕੇਟ ਮਸ਼ੀਨ ਸਾਡੇ ਕੋਲ ਚੱਲਦੀ ਹੈ, ਲੇਕਿਨ ਕੁਝ ਸਾਲਾਂ ਤੋਂ ਸਾਡੀ ਗਰੋਥ ਰੁਕ ਗਈ ਹੈ, ਖੜੀ ਹੈ। ਵਰਕਰ ਦੀ ਸ਼ਾਰਟੇਜ ਕਰਕੇ ਸਾਡੀ ਜਿੰਨੀ ਮਸ਼ੀਨਰੀ ਹੈ, ਉਹ ਸਾਰੀ ਆਟੋਮੈਟਿਕ ਹੈ, ਪਾਵਰ ਤੇ ਚੱਲਣ ਵਾਲੀ ਹੈ, ਤੋ ਪਾਵਰ ਬਗੈਰ ਸਾਡਾ ਕੰਮ ਗੁਜ਼ਾਰਾ ਨਹੀਂ। ਸਭ ਤੋਂ ਵੱਡੀ ਸਮੱਸਿਆ ਸਾਡੇ ਕੋਲ ਪਾਵਰ ਦੀ ਹੈ।
ਅਸਲ 'ਚ ਲੁਧਿਆਣਾ ਦੇ ਉਦਯੋਗ ਨੂੰ ਜ਼ਿਆਦਾਤਰ ਕੱਚਾ ਮਾਲ ਵਿਦੇਸ਼ਾਂ ਤੋਂ ਮੰਗਵਾਉਣਾ ਪੈਂਦਾ ਹੈ। ਖਾਸ ਕਰਕੇ ਪੋਰਟ ਲੁਧਿਆਣਾ ਸ਼ਹਿਰ ਤੋਂ ਦੂਰ ਹੋਣ ਕਰਕੇ ਮਾਲ ਦੀ ਲਾਗਤ 'ਚ ਕਾਫੀ ਵਾਧਾ ਹੋ ਜਾਂਦਾ ਹੈ।
ਰਾਅ ਮਟੀਰੀਅਲ ਸਾਡਾ ਜਿਹੜਾ ਵੂਲ ਦਾ ਹੈ, ਉਹ ਸੌ ਪਰਸੈਂਟ ਬਾਹਰੋਂ ਆਉਂਦਾ ਹੈ। ਆਸਟ੍ਰੇਲੀਆ, ਇੰਗਲੈਂਡ ਔਰ ਨਿਊਜ਼ੀਲੈਂਡ ਤੋਂ ਮਾਲ ਆਉਂਦਾ ਹੈ। ਸਾਡੇ ਪੋਰਟ ਜਿੰਨੇ ਵੀ ਐ ਸੀ ਪੋਰਟ ਹੈ, ਸਭ ਦੂਰ ਹੈ, ਚਾਹੇ ਬੰਬੇ ਹੈ, ਮੈਡਰਾਸ ਹੈ, ਚੇਨਈ ਹੈ। ਉਹ ਇਸ ਕਰਕੇ ਸਾਨੂੰ ਡਿਸਐਡਵਾਂਟੇਜ ਹੈ ਲੋਕੇਸ਼ਨ ਦਾ, ਸਾਨੂੰ ਮਾਲ ਬਹੁਤ ਮਹਿੰਗਾ ਪੈਂਦਾ ਹੈ। ਨੰਬਰ ਦੋ, ਮਾਲ ਆਉਣ ਦੇ ਵਿੱਚ ਸਾਡੇ ਵੀਹ ਦਿਨ ਤੋਂ ਇੱਕ ਮਹੀਨਾ ਸਾਡਾ ਖਰਾਬ ਹੋ ਜਾਂਦਾ ਹੈ।
ਇੰਡਸਟਰੀ ਨੂੰ ਜੋ ਸਭ ਤੋਂ ਵੱਡੀ ਮਾਰ ਪੈਂਦੀ ਹੈ, ਉਹ ਹੈ ਵੈਟ ਦੀ। ਦੂਜੇ ਸੂਬਿਆਂ ਦੇ ਮੁਕਾਬਲੇ ਲੁਧਿਆਣਾ ਹੌਜ਼ਰੀ ਇੰਡਸਟਰੀ ਤੇ ਵੈਟ ਜ਼ਿਆਦਾ ਹੋਣ ਕਰਕੇ ਸਨਅਤਕਾਰ ਕਾਫੀ ਪਰੇਸ਼ਾਨ ਨੇ। ਪੰਜਾਬ ਦੀ ਹੌਜ਼ਰੀ ਇੰਡਸਟਰੀ ਤੇ ਵੈਟ ਸਾਢੇ ਛੇ ਫੀਸਦ ਹੈ, ਜਦੋਂ ਕਿ ਗੁਜਰਾਤ 'ਚ ਇਹ ਦਰ ਸਾਢੇ ਪੰਜ ਫੀਸਦ ਹੈ। ਜੇਕਰ ਗੱਲ ਮਹਾਰਾਸ਼ਟਰ ਦੀ ਕਰੀਏ ਤਾਂ ਇੱਥੇ ਸਾਢੇ ਪੰਜ ਫੀਸਦ ਵੈਟ ਇੰਡਸਟਰੀ ਤੋਂ ਲਿਆ ਜਾਂਦਾ ਹੈ। ਇਸ ਤੋਂ ਇਲਾਵਾ ਉੱਤਰਾਖੰਡ 'ਚ ਚਾਰ ਦਸ਼ਮਲਵ ਸੱਤ ਦੋ, ਹਿਮਾਚਲ 'ਚ ਪੰਜ ਫੀਸਦ ਵੈਟ ਲਿਆ ਜਾਂਦਾ ਹੈ ਅਤੇ ਮੱਧ ਪ੍ਰਦੇਸ਼ 'ਚ ਵੀ ਵੈਟ ਦੀ ਦਰ ਪੰਜ ਫੀਸਦ ਹੀ ਰੱਖੀ ਗਈ ਹੈ।
ਸਨਅਤਕਾਰਾਂ ਦਾ ਕਹਿਣਾ ਹੈ ਕਿ ਵੈਟ ਦੀ ਪੂਰੀ ਰਕਮ ਦਿੱਤੀ ਜਾਂਦੀ ਹੈ, ਪਰ ਸਰਕਾਰ ਰਿਫੰਡ ਕਰਨ 'ਚ ਕਾਫੀ ਦੇਰ ਲਗਾਉਂਦੀ ਹੈ।
ਇਹ ਪਹਿਲੇ ਸਾਡੇ ਐਡਵਾਂਸ ਟੈਕਸ ਲਗਾ ਦਿੰਦੇ ਨੇ, ਫਿਰ ਬਾਅਦ 'ਚ ਉਹਨੂੰ ਰਿਫੰਡ ਕਰਦੇ ਨੇ। ਵੀ ਜੇ ਰਿਫੰਡ ਕਰਨਾ ਲਗਾਉਂਦੇ ਕਿਉਂ ਉਹ ਵਿੱਚ ਇਲੀਗਲ, ਲੇਕਿਨ ਸਰਕਾਰ ਧੱਕਾ ਕਰੀ ਜਾਂਦੀ ਹੈ। ਫਿਰ ਜਿਹੜੇ ਫੰਡ ਅਸੀਂ ਰਿਫੰਡ ਲੈਣੇ ਹੁੰਦੇ, ਆਪਣੇ ਵੈਟ ਰਿਫੰਡਸ ਲੈਣੇ ਹੁੰਦੇ ਨੇ, ਉਹ ਸਾਡੇ ਇਹਨਾਂ ਕੋਲ ਸਟਕ ਅਪ ਪਏ ਹੈ। ਤਕਰੀਬਨ ਸਾਡੀ ਇੰਡਸਟਰੀ ਦਾ ਸੌ ਕਰੋੜ ਰੁਪਏ ਤੋਂ ਜ਼ਿਆਦਾ ਰਿਫੰਡ ਰੁਕਿਆ ਹੋਇਆ ਹੈ।
ਲੁਧਿਆਣਾ ਹੌਜ਼ਰੀ ਇੰਡਸਟਰੀ ਤੋਂ ਦੂਜੇ ਮੁਲਕਾਂ ਨੂੰ ਵੀ ਮਾਲ ਸਪਲਾਈ ਕੀਤਾ ਜਾਂਦਾ ਹੈ। ਲੁਧਿਆਣਾ ਦੀ ਹੌਜ਼ਰੀ ਇੰਡਸਟਰੀ ਦਾ ਸਾਲਾਨਾ ਟਰਨਓਵਰ ਲਗਭਗ ਬਾਰਾਂ ਹਜ਼ਾਰ ਕਰੋੜ ਰੁਪਏ ਹੈ। ਹਰ ਸਾਲ ਕਰੀਬ ਬਾਰਾਂ ਸੌ ਕਰੋੜ ਰੁਪਏ ਹੌਜ਼ਰੀ ਦੀ ਬਰਾਮਦ ਕੀਤੀ ਜਾਂਦੀ ਹੈ। ਲੁਧਿਆਣਾ ਦੀ ਹੌਜ਼ਰੀ ਇੰਡਸਟਰੀ ਤੇ ਚੀਨ ਦਾ ਵੀ ਕਬਜ਼ਾ ਹੋ ਰਿਹਾ ਹੈ। ਚੀਨ ਦਾ ਸਸਤਾ ਤੇ ਵਧੀਆ ਮਾਲ ਇੰਡਸਟਰੀ ਨੂੰ ਤਕੜਾ ਮੁਕਾਬਲਾ ਮਾਰਕੀਟ 'ਚ ਦੇ ਰਿਹਾ ਹੈ।
ਜਿੱਥੇ ਅਸੀਂ ਮਾਲ ਵੇਚਣ ਜਾਂਦੇ ਹਾਂ, ਉੱਥੇ ਪਹਿਲੇ ਇਹ ਗੱਲ ਕਹਿੰਦੇ ਵੀ ਅਸੀਂ ਕਹਿੰਦੇ ਇਹ ਸਾਡਾ ਤਿੰਨ ਡਾਲਰ ਦਾ, ਉਹ ਕਹਿੰਦੇ ਜੀ ਸਵਾ ਦੋ ਡਾਲਰ ਦਾ ਚਾਈਨਾ ਦਾ ਆਇਆ ਹੋਇਆ, ਉਹ ਕਹਿੰਦੇ ਜੀ ਬੰਗਲਾਦੇਸ਼ ਦਾ ਦੋ ਡਾਲਰ ਦਾ ਹੋਇਆ, ਸ਼੍ਰੀਲੰਕਾ ਦਾ ਪੌਣੇ ਤਿੰਨ ਡਾਲਰ ਦਾ ਹੋਇਆ। ਸਾਡੀਆਂ ਜਿਹੜੀਆਂ ਜ਼ੋਨਿੰਗ ਕੰਟਰੀਜ਼ ਨੇ ਜਿਨ੍ਹਾਂ ਨਾਲ ਅਸੀਂ ਕੰਪੀਟ ਕਰਨਾ ਹੈ, ਉਹ ਹੈ ਬੰਗਲਾਦੇਸ਼, ਸ਼੍ਰੀਲੰਕਾ, ਵੀਅਤਨਾਮ ਔਰ ਚਾਈਨਾ। ਇਹਨਾਂ ਨਾਲ ਅਸੀਂ ਮੁਕਾਬਲਾ ਇਸ ਕਰਕੇ ਹੈ, ਸਾਨੂੰ ਲੈਵਲ ਫੀਲਡ ਨਹੀਂ ਮਿਲਦੀ।
ਰਹਿੰਦੀ ਖੁੰਦੀ ਕਸਰ ਮਹਿੰਗੀ ਬਿਜਲੀ ਨੇ ਕੱਢ ਦਿੱਤੀ। ਮਹਿੰਗੀ ਬਿਜਲੀ ਨੇ ਹੌਜ਼ਰੀ ਇੰਡਸਟਰੀ ਦੇ ਉਤਪਾਦਾਂ ਦੀ ਲਾਗਤ ਨੂੰ ਵਧਾ ਦਿੱਤਾ ਹੈ। ਸਨਅਤਕਾਰਾਂ ਮੁਤਾਬਕ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਲੁਧਿਆਣਾ ਦੀ ਹੌਜ਼ਰੀ ਇੰਡਸਟਰੀ ਦੇ ਕਈ ਯੂਨਿਟ ਬੰਦ ਹੋ ਚੁੱਕੇ ਨੇ।
ਸਰਕਾਰ ਨੇ ਪੰਜਾਬ ਦੇ ਅੰਦਰ ਹੁਣ ਫੇਰ ਬਿਜਲੀ ਰੇਟ ਵਧਾਏ ਨੇ, ਹੁਣ ਵੀ ਦੋ ਰੁਪਏ ਸੱਤਰ ਪੈਸੇ ਦੇ ਲਗਭਗ ਰੇਟ ਵਧਾਏ ਨੇ। ਇਹ ਸੱਤ ਤੋਂ ਪੌਣੇ ਅੱਠ ਰੁਪਏ ਦੇ ਲਗਭਗ ਬਿਜਲੀ ਪੈਂਦੀ ਹੈ, ਜਦਕਿ ਦੂਜੀ ਸਟੇਟਾਂ 'ਚ ਚਾਰ ਰੁਪਏ, ਪੰਜ ਰੁਪਏ ਪੈਂਦੀ ਹੈ। ਜਿਹਦੇ ਨਾਲ ਤੁਸੀਂ ਆਪ ਹੀ ਸੋਚੋ ਕਿ ਸਾਡੇ ਗੋਬਿੰਦਗੜ੍ਹ ਬੰਦ ਹੋ ਗਿਆ, ਲੁਧਿਆਣਾ ਬੰਦ ਹੋ ਗਿਆ, ਬਟਾਲਾ ਬੰਦ ਹੋ ਗਿਆ, ਅੰਮ੍ਰਿਤਸਰ ਬੰਦ ਹੋ ਗਿਆ।
ਪੰਜਾਬ ਸਰਕਾਰ ਦੀ ਗਲਤ ਨੀਤੀਆਂ ਦੇ ਚਲਦੇ ਲੁਧਿਆਣਾ ਦੀ ਹੌਜ਼ਰੀ ਇੰਡਸਟਰੀ ਕਾਫੀ ਬੁਰੇ ਦੌਰ ਤੋਂ ਗੁਜ਼ਰ ਰਹੀ ਹੈ। ਇੱਕ ਪਾਸੇ ਟੈਕਸਾਂ ਦੀ ਮਾਰ ਤੇ ਦੂਜੇ ਪਾਸੇ ਰਾਅ ਮਟੀਰੀਅਲ ਦੀ ਵੱਧ ਰਹੀ ਲਾਗਤ ਇੰਡਸਟਰੀ ਨੂੰ ਕਾਫੀ ਪਰੇਸ਼ਾਨ ਕਰ ਰਹੀ ਹੈ। ਸਰਕਾਰ ਵਾਅਦੇ ਤਾਂ ਬਹੁਤ ਕਰਦੀ ਹੈ, ਪਰ ਕਿਸੇ ਤਰੀਕੇ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਜਿਹਦੇ ਕਰਕੇ ਲੁਧਿਆਣਾ ਦੀ ਇੰਡਸਟਰੀ ਕਾਫੀ ਬੁਰੇ ਦੌਰ ਤੋਂ ਗੁਜ਼ਰ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ 'ਚ ਇਸ ਇੰਡਸਟਰੀ ਦੇ ਦਿਨ ਕਦੋਂ ਚੰਗੇ ਆਉਣਗੇ। Gaurav Khosla, A B P Sanjha, Ludhiana.